ਕਿ ਜ਼ੁਲਮ ਦੀ ਚਾਦਰ ਚੀਰਨ ਖਾਤਰ ਤਿੱਖੀ ਤੇਜ਼ ਕਟਾਰ ਸੀ ਬੰਦਾ। ਜ਼ੁਲਮ ਦੀ ਚਾਦਰ ਚੀਰਨ ਖਾਤਰ ਤਿੱਖੀ ਤੇਜ਼ ਕਟਾਰ ਸੀ ਬੰਦਾ। ਉੱਚੇ ਮਹਿਲਾਂ ਵਾਲਿਆਂ ਮੂਹਰੇ ਨੀਵਿਆਂ ਦੀ ਲਲਕਾਰ ਸੀ ਬੰਦਾ। ਜ਼ੁਲਮ ਦੀ ਚਾਦਰ ਚੀਰਨ ਖਾਤਰ ਤਿੱਖੀ ਤੇਜ਼ ਕਟਾਰ ਸੀ ਬੰਦਾ। ਉੱਚੇ ਮਹਿਲਾਂ ਵਾਲਿਆਂ ਮੂਹਰੇ ਨੀਵਿਆਂ ਦੀ ਲਲਕਾਰ ਸੀ ਬੰਦਾ। ਵੇਖਦਿਆਂ ਹੀ ਮਰ ਮੁੱਕ ਜਾਂਦੇ ਸੱਪਾਂ ਦੀ ਫੁਨਕਾਰ ਸੀ ਬੰਦਾ। ਕੌਮ ਦੀ ਖਾਤਰ ਲੜਿਆ ਮਰਿਆ ਸੱਚਾ ਸਿੱਖ ਸਰਦਾਰ ਸੀ ਬੰਦਾ। ਲੈ ਦਾਤੇ ਪਾਸੋਂ ਦਾਤ ਬੈਰਾਗੀ ਬਣ ਜਰਨੈਲ ਸਿੰਘਾਂ ਦਾ ਖੜਿਆ। ਹਿੱਕ ਪਾੜ ਜ਼ੁਲਮ ਦੇ ਬੱਦਲ ਦੀ ਸੱਚ ਦਾ ਸੂਰਜ ਬਣ ਕੇ ਚੜ੍ਹਿਆ। ਅੜਿਆ ਨਾ ਕੋਈ ਉਸ ਦੇ ਅੱਗੇ, ਵਾਂਗ ਹੜ੍ਹਾਂ ਦੇ ਐਸਾ ਹੜ੍ਹਿਆ। ਉਹ ਬਾਂਹ ਫੜੀ ਗੁਰੂ ਗੋਬਿੰਦ ਉਸ ਦੀ, ਹੱਥ ਬੰਦੇ ਖੁਦ ਖੰਡਾ ਫੜਿਆ। ਬਾਂਹ ਫੜੀ ਗੁਰੂ ਗੋਬਿੰਦ ਉਸ ਦੀ, ਹੱਥ ਬੰਦੇ ਖੁਦ ਖੰਡਾ ਫੜਿਆ। ਕਿ ਚੱਲਿਆ ਜਦ ਨੰਦੇੜ ਸਾਹਿਬ ਤੋਂ, ਚੱਲਿਆ ਜਦ ਨੰਦੇੜ ਸਾਹਿਬ ਤੋਂ, ਲਾਵਾ ਰੋਹ ਦਾ ਮਨ ਵਿੱਚ ਫੁੱਟਿਆ। ਜਦੋਂ ਪੋਹ ਦੇ ਦਿਨ ਆਉਂਦੇ ਨੇ, ਸ਼ਹੀਦੀ ਦਿਹਾੜੇ ਚੱਲਦੇ ਨੇ, ਤਾਂ ਕੋਈ ਉਹ ਰੂਹ ਇਹੋ ਜਿਹੀ ਹੋਣੀ ਆ ਜਿਹਦੇ ਅੰਦਰ ਵਿਰਾਗ ਨਾ ਚੱਲੇ, ਜਿਹਦੇ ਅੰਦਰ ਉਹ ਵਜ਼ੀਰ ਖਾਂ ਪ੍ਰਤੀ ਘਿਰਨਾ ਨਾ ਆਉਂਦੀ ਹੋਵੇ। ਤੇ ਉਸ ਵਕਤ ਜਦੋਂ ਵਜ਼ੀਰ ਖਾਂ ਜਿਉਂਦਾ ਸੀ ਤੇ ਸਿੱਖ ਕਿਵੇਂ ਸਾਹ ਲੈ ਸਕਦੇ ਸੀ? ਤੇ ਜਦੋਂ ਬੰਦਾ ਸਿੰਘ ਬਹਾਦਰ ਨੂੰ ਪਤਾ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਪਰਿਵਾਰ ਦੇ ਨਾਲ ਵਜ਼ੀਰ ਖਾਨ ਨੇ ਇੰਨਾ ਕਹਿਰ ਕਮਾਇਆ ਏ, ਤਾਂ ਉਹ ਨੰਦੇੜ ਸਾਹਿਬ ਦੀ ਧਰਤੀ ਤੋਂ ਪ੍ਰਤੀਗਿਆ ਕਰਕੇ ਚੱਲਿਆ ਸੀ ਕਿ ਪੰਜਾਬ ਦੀ ਧਰਤੀ ਤੋਂ ਮੈਂ ਜ਼ੁਲਮ ਪੱਟ ਦਿਆਂਗਾ। ਕਿ ਚੱਲਿਆ ਜਦ ਨੰਦੇੜ ਸਾਹਿਬ ਤੋਂ, ਲਾਵਾ ਰੋਹ ਦਾ ਮਨ ਵਿੱਚ ਫੁੱਟਿਆ। ਜ਼ੁਲਮ ਨੂੰ ਟੱਕਰ ਦੇਣ ਦੀ ਖਾਤਰ ਕਈ ਹਜ਼ਾਰਾਂ ਸਿੱਖ ਵੀ ਜੁਟਿਆ। ਕਦੇ ਸਿਢੌਰਾ ਕਦੇ ਸਮਾਣਾ, ਲੱਕ ਮੁਲਕ ਚੋਂ ਮੁਗਲ ਦਾ ਟੁੱਟਿਆ। ਉਹ ਵਾਂਗ ਨਦੀਨਾਂ ਫੈਲ ਰਿਹਾ ਸੀ, ਧਰਤ ਪੰਜਾਬੋਂ ਤੁਰਕ ਨੂੰ ਪੁੱਟਿਆ। ਕਿ ਚੱਪੜ ਚਿੜੀ ਵਿੱਚ ਖੜਾ ਖਾਲਸਾ ਗੜ ਗੜ ਕਰਕੇ ਗੜਕ ਰਿਹਾ ਏ। ਕਰ ਯਾਦ ਸ਼ਹੀਦੀ ਲਾਲਾਂ ਦੀ, ਲਹੂ ਰਗਾਂ ਵਿੱਚ ਫੜਕ ਰਿਹਾ ਏ। ਤੱਕ ਸੂਬਾ ਭਾਂਬੜ ਮੱਚ ਰਿਹਾ ਤੇ ਸੁੱਚਾ ਨੰਦ ਵੀ ਰੜਕ ਰਿਹਾ ਏ। ਕੜਕ ਰਿਹਾ ਏ ਬੰਦਾ ਸਿੰਘ, ਹੱਥ ਫੜਿਆ ਖੰਡਾ ਖੜਕ ਰਿਹਾ ਏ। ਕਿ ਡੋਲੇ ਫੜਕ ਉੱਠੇ, ਤੇਗੇ ਖੜਕ ਉੱਠੇ।
ਡੌਲੇ ਫੜਕ ਉੱਠੇ, ਤੇਗੇ ਖੜਕ ਉੱਠੇ, ਹੱਲਾ ਕੀਤਾ ਜਾ ਬੰਦੇ ਸਰਹਿੰਦ ਉੱਤੇ। ਕਰੋ ਡੱਕਰੇ ਵੈਰੀ ਦੇ ਵੀਰ ਗੱਜਿਆ, ਉਹ ਖਾਓ ਤਰਸ ਨਾ ਕਿਸੇ ਵੀ ਜਿੰਦ ਉੱਤੇ। ਇੰਨਾ ਬਿੱਛੂਆਂ ਡੰਗਿਆ ਹਿੰਦੀਆਂ ਨੂੰ, ਇਹਨੇ ਭਾਰ ਅੱਜ ਸਾਡੀ ਹਿੰਦ ਉੱਤੇ। ਇੱਟ ਇੱਟ ਸਰਹੰਦ ਦੀ ਪੱਟ ਸੁੱਟੋ ਕਰਕੇ ਮਾਣ ਸਤਿਗੁਰੂ ਗੋਬਿੰਦ ਉੱਤੇ। ਕਿ ਲੱਗੀ ਜੰਗ ਤੇ ਸਿੰਘ ਦਹਾੜ ਉੱਠੇ, ਲੱਗੀ ਜੰਗ ਤੇ ਸਿੰਘ ਦਹਾੜ ਉੱਠੇ, ਜੈਕਾਰੇ ਗੂੰਜੇ ਤਰੇੜ ਪਹਾੜ ਦਿੱਤੇ। ਉਹ ਕੜ ਕੜਕ ਜਿਉਂ ਬਿਜਲੀ ਕੜਕ ਰਹੀ, ਐਸੇ ਤੀਰ ਕਮਾਨੀ ਚਾੜ੍ਹ ਦਿੱਤੇ। ਕਿ ਪੱਤ ਝੜਦੇ ਜਿਉਂ ਪੱਤ ਝੜ ਰੁੱਤੇ, ਕਿ ਪੱਤ ਝੜਦੇ ਜਿਉਂ ਪੱਤ ਝੜ ਰੁੱਤੇ, ਉਹ ਸਿੰਘਾਂ ਤੁਰਕ ਵੀ ਐਵੇਂ ਝਾੜ ਦਿੱਤੇ। ਕਰੇ ਤਖਾਨ ਦੋ ਫਾੜ ਜਿਉਂ ਲੱਕੜਾਂ ਨੂੰ, ਐਵੇਂ ਤੁਰਕ ਵਿਚਾਲਿਓਂ ਪਾੜ ਦਿੱਤੇ। ਕਿ ਭੁੰਜੇ ਡਿੱਗਾ ਵਜ਼ੀਰ ਖਾਂ ਤੀਰ ਖਾ ਕੇ, ਭੁੰਜੇ ਡਿੱਗਾ ਵਜ਼ੀਰ ਖਾਂ ਤੀਰ ਖਾ ਕੇ, ਉਹ ਬੰਦਾ ਸਿੰਘ ਨੇ ਖੰਡੇ ਦਾ ਵਾਰ ਕੀਤਾ। ਧੜੋਂ ਵੱਢ ਕੇ ਸੂਬੇ ਦਾ ਸੀਸ ਬੰਦੇ, ਸੀਨਾ ਟੱਪਦਾ ਠੰਡਾ ਠਾਰ ਕੀਤਾ। ਕਿ ਭੁੰਜੇ ਡਿੱਗਾ ਵਜ਼ੀਰ ਖਾਂ ਤੀਰ ਖਾ ਕੇ, ਬੰਦਾ ਸਿੰਘ ਨੇ ਖੰਡੇ ਦਾ ਵਾਰ ਕੀਤਾ। ਧੜੋਂ ਵੱਢ ਕੇ ਸੂਬੇ ਦਾ ਸੀਸ ਬੰਦੇ, ਸੀਨਾ ਤਪਦਾ ਠੰਡਾ ਠਾਰ ਕੀਤਾ। ਸੁੱਚਾ ਨੰਦ ਨੂੰ ਨਕੇਲ ਨੱਕ ਪਾ ਕੇ, ਸੁੱਚਾ ਨੰਦ ਨੂੰ ਨੱਕ ਨਕੇਲ ਪਾ ਕੇ, ਉਹ ਸਰੇ ਬਾਜ਼ਾਰ ਉਹ ਸ਼ਰਮਸਾਰ ਕੀਤਾ। ਉਹ ਦੀਪ ਸਿੰਘਾਂ ਫਤਿਹ ਸਰਹੰਦ ਕੀਤੀ, ਉੱਚਾ ਕੌਮ ਦਾ ਸਿਰ ਸਰਦਾਰ ਕੀਤਾ।